ਕਿਉਂ ਫਿਰ ਹੋ ਜੀ? ਕਿਉਂ ਫਿਰ ਹੋ ਜੀ?
ਅਸੀਂ ਇੱਥੇ ਬੈਠੇ, ਲਿਆਓ ਦਰੀਆਂ ਲਿਆਓ,
ਦਰੀਆਂ ਲਿਆਓ, ਵਿਛਾਓ ਦਰੀਆਂ ਯਾਰ ਇੱਥੇ। ਲਾ ਦਿਓ ਧਰਨਾ ਹੀ ਲਾਓ ਇੱਥੇ।
ਲਿਆਓ, ਜਿਹੜੀ ਡੰਗਾ ਮਾਰਨੀਆਂ ਸਾਡੇ ਮਾਰੋ।
ਇਹ ਐਸਐਚਓ ਸਾਹਿਬ ਕਿਹਨੇ ਪੁੱਛਣ ਲੱਗੇ ਇਹਨਾਂ ਨੂੰ?
ਬਦਮਾਸ਼ੀ ਕਰਨਾ, ਇੱਥੋਂ ਭਜਾਉਣ ਲੱਗੇ ਗੱਡੀਆਂ, ਸਾਡੀ ਗੱਡੀ 'ਚ ਗੱਡੀ ਮਾਰੀ ਇਹਨਾਂ ਅੱਜ ਜੁੱਤੀ ਭੰਨੀ ਮੇਰੀ।
ਇਹਨਾਂ ਦਾ ਆਉਣ ਦਾ ਕੰਮ ਕੀ ਸੀ ਇੱਥੇ?
ਭਗਤ ਦੀ ਗੱਲ।
ਪੁਲਿਸ ਹੁਣ ਇਹਨਾਂ ਨੂੰ ਕੱਢਣ ਆਈ ਆ ਵੀ ਲੈ ਜਾਈਏ ਇਹਨਾਂ ਨੂੰ। ਐਸਐਚਓ ਸਾਹਿਬ ਆਪ ਚਲਾਉਣ ਲੱਗੇ ਆ ਵੀ ਇਹ ਗੱਡੀਆਂ ਲੈ ਕੇ ਚੱਲੀਏ ਇਹਨਾਂ ਨੂੰ।
ਇੱਥੇ ਲਿਖੋ ਬਿਆਨ ਸਾਡੇ, ਲਿਆਓ ਕਾਗਜ਼, ਅਸੀਂ ਬਿਆਨ ਲਿਖਾਉਂਦੇ ਆ।
ਆਹ ਹੋ ਰਿਹਾ। ਬਿਆਨ ਦਿੰਦੇ ਆ।
ਤੁਸੀਂ Live Punjabi TV ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਅੱਜ ਜਲੰਧਰ ਦੇ ਵਿੱਚ ਸਵੇਰ ਤੋਂ ਹੀ VOTING ਹੋ ਰਹੀ ਹੈ, ਪਰ ਜਲੰਧਰ ਜਿਮਨੀ ਚੋਣ ਦੌਰਾਨ ਆਪ ਵਿਧਾਇਕ ਤੇ ਕਾਂਗਰਸੀ ਐਮਐਲਏ ਆਮੋ ਸਾਹਮਣੇ ਨਜ਼ਰ ਆਏ ਨੇ। ਦਰਅਸਲ ਆਪ ਦੇ ਵਿਧਾਇਕ ਦਲਬੀਰ ਸਿੰਘ ਤੇ ਨਾਲ ਹੀ ਕਾਂਗਰਸੀ ਵਿਧਾਇਕ ਜਿਹੜੇ ਸਨ ਹਰਦੇਵ ਲਾਡੋ ਸ਼ੇਰੋਵਾਲੀਆ ਦੀ ਤਕਰਾਰ ਹੋ ਗਈ। ਦੱਸ ਦਈਏ ਕਿ ਪਿੰਡ ਦੇ ਵਿੱਚ ਐਂਟਰੀ ਨੂੰ ਲੈ ਕੇ ਇਹ ਤਕਰਾਰ ਹੋਈ ਸੀ। ਦੱਸਿਆ ਜਾ ਰਿਹਾ ਹੈ ਕਿ ਆਪ ਦੇ ਵਿਧਾਇਕ ਦਲਬੀਰ ਸਿੰਘ ਸਰਕਾਰੀ ਗੱਡੀਆਂ ਲੈ ਕੇ ਪਿੰਡ ਦੇ ਵਿੱਚ ਦਾਖਲ ਹੋ ਗਏ, ਜਦਕਿ ਅੱਜ ਵੋਟਾਂ ਨੇ ਅਤੇ ਉਹਨਾਂ ਦਾ ਦਾਖਲ ਹੋਣਾ ਨਹੀਂ ਬਣਦਾ ਸੀ, ਪਰ ਸਰਕਾਰੀ ਗੱਡੀਆਂ ਲੈ ਕੇ ਉਹ ਆਉਂਦੇ ਨੇ, ਜਿਸ ਤੋਂ ਬਾਅਦ ਜਦੋਂ ਪਤਾ ਕਾਂਗਰਸੀ ਵਿਧਾਇਕ ਨੂੰ ਲੱਗਦਾ ਤਾਂ ਉਹਨਾਂ ਦੇ ਵੱਲੋਂ ਪਿੰਡ ਵਾਸੀਆਂ ਨੂੰ ਇਕੱਠਾ ਕਰ ਲਿਆ ਜਾਂਦਾ ਹੈ ਤੇ ਮੌਕੇ ਤੇ ਕਾਫੀ ਜ਼ਿਆਦਾ ਬਹਿਸਬਾਜ਼ੀ ਹੁੰਦੀ ਹੈ ਅਤੇ ਕਾਂਗਰਸੀ ਵਿਧਾਇਕ ਹਰਦੇਵ ਲਾਡੋ ਸ਼ੇਰੋਵਾਲੀਆ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਜਦੋਂ ਉਹਨਾਂ ਨੂੰ ਇਸ ਬਾਰੇ ਮਨਾ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਅੱਗੇ ਉਹ ਬਹਿਸਬਾਜ਼ੀ ਕੀਤੀ ਗਈ ਅਤੇ ਨਾਲ ਹੀ ਉਹਨਾਂ ਦੀ ਗੱਡੀ ਦੇ ਨਾਲ ਟੱਕਰ ਵੀ ਮਾਰੀ ਗਈ, ਜਿਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ ਗਈ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ। ਹਾਲਾਂਕਿ ਕਾਫੀ ਜ਼ਿਆਦਾ ਸੁਰੱਖਿਆ ਅੱਜ ਵਧਾਈ ਗਈ ਹੈ ਅਤੇ ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਆਸ਼ਵਾਸਨ ਪਿੰਡ ਵਾਸੀਆਂ ਨੂੰ ਅਤੇ ਨਾਲ ਹੀ ਕਾਂਗਰਸੀ ਵਿਧਾਇਕ ਨੂੰ ਦਿੱਤਾ ਜਾ ਰਿਹਾ ਹੈ ਕਾਰਵਾਈ ਕਰਨ ਦਾ। ਪਰ ਇਸ ਦੇ ਨਾਲ ਹੀ ਮੌਕੇ ਤੇ ਮੌਜੂਦ ਕਾਂਗਰਸੀ ਵਿਧਾਇਕ ਹਰਦੇਵ ਲਾਡੋ ਸ਼ੇਰੋਵਾਲੀਆ ਦੇ ਵੱਲੋਂ ਪਿੰਡ ਵਾਸੀਆਂ ਨੂੰ ਇਕੱਠਾ ਕੀਤਾ ਗਿਆ ਤੇ ਕਿਹਾ ਗਿਆ ਕਿ ਸਾਡੇ ਮੌਜੂਦਗੀ ਦੇ ਵਿੱਚ ਆਪ ਵਿਧਾਇਕ ਦਲਵੀਰ ਸਿੰਘ ਤੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਣੀ ਚਾਹੀਦੀ ਹੈ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ, ਪਰ ਇਹਨਾਂ ਸਭ ਦੇ ਵਿਚਾਲੇ ਰਾਜਾ ਵੜਿੰਗ ਵੀ ਸਾਹਮਣੇ ਆਏ। ਉਹਨਾਂ ਦੇ ਵੱਲੋਂ ਬਕਾਇਦਾ ਇੱਕ ਵੀਡੀਓ ਬਣਾਈ ਗਈ ਅਤੇ ਆਮ ਆਦਮੀ ਪਾਰਟੀ ਤੇ ਤੰਜ ਕੱਸਿਆ ਗਿਆ। ਦਰਅਸਲ ਉਹਨਾਂ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਗੱਲ ਲਿਖੀ ਗਈ ਹੈ ਕਿ ਜਲੰਧਰ ਵਿਖੇ ਚੋਣ ਕਮਿਸ਼ਨ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਸਾਡੇ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ ਨੇ ਇੱਕ ਵੀਡੀਓ ਬਣਾਈ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਬਾਬਾ ਬਕਾਲਾ ਸਾਹਿਬ ਤੋਂ ਵਿਧਾਇਕ ਸ਼ਰੇਆਮ ਸਰਕਾਰੀ ਗੱਡੀਆਂ ਦੇ ਨਾਲ ਸ਼ਾਹਕੋਟ ਵਿਖੇ ਘੁੰਮ ਰਹੇ ਨੇ। ਜੇ ਪ੍ਰਸ਼ਾਸਨ ਨੇ ਇਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਤਾਂ ਅਸੀਂ ਸਾਰੇ ਇਕੱਠੇ ਹੋ ਕੇ ਜਲੰਧਰ ਵੱਲ ਨੂੰ ਕੂਚ ਕਰਾਂਗੇ ਅਤੇ ਧਰਨਾ ਪ੍ਰਦਰਸ਼ਨ ਵੀ ਕਰਾਂਗੇ। ਅਤੇ ਇਸ ਦੇ ਨਾਲ ਹੀ ਰਾਜਾ ਵੜਿੰਗ ਦੇ ਵੱਲੋਂ ਇੱਕ ਵੀਡੀਓ ਪਾ ਕੇ ਬਕਾਇਦਾ ਇਸ ਦਾ ਵਿਰੋਧ ਵੀ ਕੀਤਾ ਗਿਆ। ਪਹਿਲਾਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਤਕਰਾਰ ਦੀ ਅਤੇ ਫਿਰ ਰਾਜਾ ਵੜਿੰਗ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਸੁਣਾਵਾਂਗੇ।
ਤੇ ਹੁਣ ਇਹਦਾ ਕੀ ਹੱਲ ਹੋਊਗਾ ਜੀ? ਗਲਤੀ ਕੀਤੀ ਸਾਡੇ ਕੋਲ ਗੱਡੀ ਦੇ ਸ਼ੀਸ਼ੇ ਭੰਨ ਦਿੰਦੇ।
ਮਾੜਾ ਭਾਜੀ, ਹੁਣ ਮਾੜਾ ਪ੍ਰਿੰਸ ਭਾਜੀ, ਮਾੜਾ ਪਿੱਛੇ ਨੂੰ ਹੋ ਜਾਓ, ਮੈਨੂੰ ਭਾਈ ਨੂੰ ਸਾਹਮਣੇ ਬਣਾ ਲੈਣ।
ਇਹਦੇ ਬੰਦੇ ਹੋਣੇ ਆ।
ਹਾਂ,
ਮਾੜਾ ਭਾਜੀ, ਮਾੜੀ ਜਗ੍ਹਾ ਦੇ ਦਿਓ, ਸਾਹਮਣੇ ਬਣਾਉਣ ਦਿਓ ਮੈਨੂੰ।
ਇੱਕ ਮਿੰਟ, ਉਹ ਦੂਜੇ ਪਿੱਛੇ ਟੀਮ ਵੀ ਆ ਗਈ, ਉਹ ਕਿਹੜੀ ਆਈ ਟੀਮ ਹੈ?
ਉਹ ਆਪਣੇ ਬੀਡੀਪੀਓ ਬੀਡੀਪੀਓ ਮਾੜੇ ਪਿੱਛੇ ਨੂੰ ਹੋ ਜਾ ਸਾਰੇ ਨੂੰ ਨਾਲ।
ਮੈਂ ਪੀ ਲਿਆ।
ਆਹ ਦੇਖ ਲਓ ਬਦਮਾਸ਼ ਫਿਰਦੇ। ਐਸਐਚਓ ਸਾਹਿਬ, ਆਹ ਬਦਮਾਸ਼ ਵੇਖੋ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਮੈਂ ਆਪੇ ਲਾ ਜਾਊਂ,
ਐਮਐਲਏ। ਹਾਂ,
ਹੁਣ ਆਪਣਾ ਵੀ ਕਰਨ ਗਿਆ।
ਛੱਡ ਦੋ ਤੂੰ।
ਨਹੀਂ, ਅਸੀਂ ਤੇ ਤੁਸੀਂ ਜਾਣਾ।
ਇਹ ਤੇ ਕਾਰਵਾਈ ਕਰੋ। ਮੇਰੇ ਬਿਆਨ ਲਿਖੋ, ਲਿਖੋ ਮੇਰੇ ਬਿਆਨ।
ਕਾਰਵਾਈ ਕਰੋ ਜੀ, ਬਿਆਨ ਲਿਖੋ। ਇਹ
ਇਹ ਤੇ ਬਿਆਨ ਲਿਖੋ। ਇੱਥੇ ਕਾਰਵਾਈ ਕਰਕੇ ਤੋਰਨਾ ਸੀ। ਕਾਰਵਾਈ ਇੱਥੇ ਕਰੋ, ਇੱਥੇ ਕਰੋ।
ਕਾਰਵਾਈ ਕਰਕੇ ਜੀ, ਕਾਰਵਾਈ।
ਬਿਆਨ ਲਿਖੋ ਐਮਐਲਏ ਦੇ
ਬਿਆਨ ਲੈ ਲਓ, ਬਿਆਨ ਲੈ ਲਓ ਜੀ, ਸਾਰੇ ਪਿੰਡ ਖੜਾ।
ਨਾ। ਆ ਸਾਰਾ ਪਿੰਡ ਖੜਾ, ਬਿਆਨ ਲਿਖੋ ਇੱਥੇ।
ਕੀ ਲੱਗੇ ਕਰਨ ਇੱਥੇ?
ਹੈਂ, ਕੀ ਕਰਨ ਲੱਗੇ ਆ? ਸਹੀ ਹੋ ਰਿਹਾ?
ਮੈਂ ਕਿਹਾ ਜੀ ਲੰਘਣ ਦਾ ਰਸਤਾ ਤੇ ਆਮ ਆ, ਅਸੀਂ ਤੇ ਇਹ ਪਤਾ ਕਰ ਲਈਏ ਕਿ ਕੀ ਲੱਗੇ ਕਰਨਾ।
ਕੀ ਕਰਨ ਲੱਗੇ? ਜੋ ਕਰਦੇ ਤੁਹਾਨੂੰ ਨਹੀਂ ਪਤਾ।
ਜੇ ਬਾਹਰਲੇ ਹਲਕੇ ਦੇ ਇੱਥੇ ਕੀ ਕਰ ਸਕਦੇ ਐਸਐਚਓ ਸਾਹਿਬ?
ਹੁਣ ਅੱਜ ਦੇ ਦਿਨ ਕੀ ਕਰਨ ਲੱਗੇ ਆ?
ਕੀ ਕਰਦੇ ਅੱਜ? ਇਹਨਾਂ ਇਹ ਆਉਣਾ ਫਰਜ਼ ਨਹੀਂ ਬਣਦਾ ਸੀ ਇਹਨਾਂ ਦਾ? ਤੁਸੀਂ ਦੱਸੋ, ਬਣਦਾ ਸੀ? ਕਿਉਂ ਵੀ ਪਿੰਡ ਵਾਲੇ ਬਣਦਾ ਸੀ ਕਿਸੇ ਦਾ ਫਰਜ਼ ਇਹਨਾਂ ਦਾ ਹੈ? ਇਹ ਐਸਐਚਓ ਸਾਹਿਬ ਕਿਤੇ ਪੁੱਛਣ ਲੱਗੇ ਇਹਨਾਂ ਨੂੰ?
ਬਦਮਾਸ਼ੀ ਕਰਨਾ, ਇੱਥੋਂ ਭਜਾਉਣ ਲੱਗੇ ਗੱਡੀਆਂ। ਸਾਡੀ ਗੱਡੀ 'ਚ ਗੱਡੀ ਮਾਰੀ ਇਹਨਾਂ। ਆਹ ਜਿਪਸੀ ਭੰਨੀ ਮੇਰੀ।
ਇਹਨਾਂ ਦਾ ਆਉਣ ਦਾ ਕੰਮ ਕੀ ਸੀ ਇੱਥੇ?
ਆਹ ਟਰੈਕਟਰ ਲਾ ਕੇ ਰਾਹ ਰੋਕਿਆ।
ਇਹਨਾਂ ਦਾ ਆਉਣ ਦਾ ਪੁੱਛੋ ਕੰਮ ਕੀ ਸੀ, ਆ ਕਿੱਦਾਂ ਗਏ? ਤੁਸੀਂ ਕਹਿੰਦੇ ਮੈਂ ਪੁੱਛਣ ਲੱਗਾ।
ਆਓ ਬੀਡੀਪੀਓ ਸਾਹਿਬ, ਤੁਸੀਂ ਵੀ ਮੇਰਾ ਖਿਆਲ
ਇਹ ਪ੍ਰੈਸ਼ਰ ਥੱਲੇ ਹੋਣੇ ਆ ਵੀ।
ਨਹੀਂ ਪ੍ਰੈਸ਼ਰ ਸਾਹਿਬ ਆ ਰਹੇ ਹਾਂ।
ਸਿਵਾ ਮਨ।
ਆ ਰਹੇ, ਆ ਲੈਂਦੇ, ਐਸਡੀਐਮ ਨੂੰ ਆ ਲੈਂਦੇ।
ਆ ਲੈਂਦੇ ਐਸਡੀਐਮ ਸਾਹਿਬ ਵੀ ਆ ਰਹੇ।
ਅਸੀਂ ਇੰਨਾ ਚਿਰ ਨਹੀਂ ਜਾਣ ਦੇਣਾ
ਐਸਐਚਓ ਸਾਹਿਬ ਇਹ ਤਾਂ ਨਹੀਂ ਇਹ ਲੈ ਕੇ ਜਾਣ ਦੇਣੇ, ਕਾਰਵਾਈ ਹੋ ਲੈ ਕੇ ਜਾਣਗੇ।
ਨਹੀਂ ਐਸਡੀਐਮ ਐਸਡੀਐਮ ਲੈ ਕੇ ਚੱਲਾਂਗੇ।
ਯਾਰ।
ਕੋਈ ਨਹੀਂ, ਐਸਡੀਐਮ ਸਾਹਿਬ ਆ ਲੈਂਦੇ, ਮੌਕੇ ਤੇ ਆਉਣ ਦਿਓ।
ਸਾਨੂੰ ਆ ਲੈਂਦੇ, ਅਸੀਂ ਤਾਂ ਦਿਖਾ ਦਈਏ ਨਾ ਅਫਸਰਾਂ ਨੂੰ ਯਾ ਬਦਮਾਸ਼ੀ ਹੋ ਰਹੀ ਆ। ਇਹ ਬੂਥ ਕੈਪਚਰ ਕਰਨ ਆਉਂਦੇ ਆ। ਇਹਨਾਂ ਦੇ ਗੁੰਡੇ ਬੈਠੇ ਥਾਂ ਥਾਂ ਤੇ। ਤੁਹਾਨੂੰ ਕਿੰਨੀ ਥਾਂ ਤੇ ਦੱਸਣ ਦੇ ਸਵੇਰ ਦੇ। ਸੋ ਇਸ ਕਰਕੇ ਅਸੀਂ ਅਮਨ ਸ਼ਾਂਤੀ ਚਾਹੁੰਦੇ ਆ।
ਇਹ
ਇਹ ਬਾਹਰਲੇ ਬੰਦੇ ਆ ਕੇ ਇੱਥੇ ਗੁੰਡਾਗਰਦੀ ਕਰਨ।
ਪੁਲਿਸ ਹੁਣ ਇਹਨਾਂ ਨੂੰ ਕੱਢਣ ਆਈ ਆ ਵੀ ਲੈ ਜਾਈਏ ਇਹਨਾਂ ਨੂੰ। ਐਸਐਚਓ ਸਾਹਿਬ ਆਪ ਚਲਾਉਣ ਲੱਗੇ ਆ ਵੀ ਇਹ ਗੱਡੀਆਂ ਲੈ ਕੇ ਚੱਲ ਜਾਈਏ ਇਹਨਾਂ ਨੂੰ।
ਹਾਂ ਹਾਂ, ਇੱਥੇ ਲਿਖੋ ਬਿਆਨ ਸਾਡੇ, ਲਿਆਓ ਕਾਗਜ਼, ਅਸੀਂ ਬਿਆਨ ਲਿਖਾਉਂਦੇ ਆ।
ਆਹ ਹੋ ਰਿਹਾ,
ਕਰੋ ਕਾਰਵਾਈ।
ਬਿਆਨ ਦਿੰਦੇ ਆ।
ਸਾਡੀ ਕਾਰਵਾਈ
ਕਿਉਂ ਫਿਰ ਹੋ ਜੂ ਜੀ, ਕਿਉਂ ਫਿਰ ਹੋ ਜੂ? ਅਸੀਂ ਦਰੀਆਂ ਲਿਆਓ, ਵਿਛਾਓ ਦਰੀਆਂ ਯਾਰ ਇੱਥੇ ਲਾ ਦਿਓ, ਧਰਨਾ ਹੀ ਲਾਓ ਇੱਥੇ।
ਅਸੀਂ ਇੱਥੇ ਬੈਠੇ, ਲਿਆਓ ਦਰੀਆਂ ਲਿਆਓ ਯਾਰ, ਪਕਾਓ। ਇੱਥੇ ਬੈਠੇ ਅਸੀਂ, ਤੁਸੀਂ ਲਿਆਓ ਜਿਹੜੀ ਡਾਂਗਾਂ ਮਾਰਨੀਆਂ ਸਾਡੇ ਮਾਰੋ।
ਡਾਂਗਾ ਹੀ ਕਿਉਂ ਮਾਰਨੀ?
ਹਾਂ, ਤੇ ਫਿਰ ਤੁਸੀਂ ਸਪੋਰਟ ਕਰ ਰਹੇ ਆ ਗਲਤ ਬੰਦਿਆਂ ਦੀ।
ਤੁਸੀਂ ਕਹਿੰਦੇ ਮੈਂ ਲੈ ਜਾਵਾਂ ਇਹਨੂੰ।
ਹਾਂ,
ਸਾਡਾ ਮੇਨ ਦਾ ਮਕਸਦ
ਤੁਸੀਂ ਲਿਆਓ ਸਾਡੇ ਬਿਆਨ ਲਿਖੋ, ਇਹਨਾਂ ਦੀ ਕਾਰਵਾਈ ਕਰੋ।
ਯਾਰ ਕੱਢਣਾ ਪਹਿਲਾਂ ਬਿਆਨ ਲਿਖੋ, ਕੱਢ ਕੇ ਲੈ ਜਾ। ਐਸਡੀਐਮ ਸਾਹਿਬ ਸੱਦ ਲਓ,
ਥਾਣੇ ਜਾਵਾਂਗੇ ਅਸੀਂ।
ਲਿਆਓ ਸਾਡੇ ਬਿਆਨ ਤੇ ਲਿਖੋ, ਲਿਆਓ ਕਾਗਜ਼, ਸਾਈਨ ਕਰਾਂ।
ਮੈਂ ਐਸਡੀਐਮ ਸਾਹਿਬ ਨੂੰ ਲੈ ਜਾਓ।
ਤੁਸੀਂ ਦੇ ਦਿਓ ਐਪਲੀਕੇਸ਼ਨ
ਲਿਆ ਲਿਖੋ ਬਿਆਨ।
ਤੁਸੀਂ ਬਿਆਨ ਲਿਖੋ, ਪੁਲਿਸ ਨੂੰ ਲਿਆਓ, ਸੱਦੋ ਆਪਣਾ ਮੁਲਾਜ਼ਮ।
ਗੱਲ ਸੁਣਾ ਇੱਕ ਮਿੰਟ, ਵੱਧ ਵੱਧ ਬੋਲਣਾ ਨਹੀਂ ਆ ਤੈਨੂੰ ਮੈਂ ਦੱਸਾਂ।
ਕੀ ਇਹ ਦਬਕੇ ਮਾਰਦੇ ਤੁਸੀਂ?
ਥਾਣਾ ਕੀ ਕਰਦਾ ਹੋਏ?
ਤੇ ਦਬਕੇ ਮਾਰਦੇ ਤੁਸੀਂ ਹੁਣ?
ਇਹ ਸਾਨੂੰ ਗਾਲਾਂ ਕੱਢਣ ਡਿਆ।
ਕੌਣ ਕੱਢਦਾ ਗਾਲਾਂ? ਗਾਲ ਨਹੀਂ ਕਿਸੇ ਨੇ ਕੱਢਣੀ ਬਈ, ਕਿਸੇ ਨੇ ਨਹੀਂ ਕੱਢੀ। ਹੁਣ ਐਸਐਚਓ ਜਾਣ ਕੇ ਕਰਨ ਡਿਆ।
ਤੁਸੀਂ ਜਦੋਂ ਆਪਣੇ ਬਲਜੀਤ ਸਿੰਘ ਜੀ
ਐਹੀ ਨਹੀਂ ਤੁਹਾਨੂੰ ਗਲਤ ਬੋਲਦੇ। ਨਹੀਂ, ਕੋਈ ਗੱਲ ਨਹੀਂ, ਜੋ ਕਹਿੰਦੇ ਸਾਡੇ ਤਾਂ ਸੀਨੀਅਰ ਵੀ ਆ ਗਿਆ।
ਅਸੀਂ ਗੁੰਡਾਗਰਦੀ ਥੋੜੀ ਚੱਲਣ ਦੇਣੀ ਆ ਇੱਥੇ। ਐਸਪੀ ਸਾਹਿਬ ਆਹ ਖੜੇ ਆ, ਬਦਮਾਸ਼ ਬੈਠੇ ਆ, ਬਦਮਾਸ਼ ਆਮ ਆਦਮੀ ਪਾਰਟੀ ਦੇ ਐਮਐਲਏ ਆਹ ਬਦਮਾਸ਼ ਬੈਠੇ ਆ।
ਕੋਈ ਗੱਲ ਨਹੀਂ।
ਸਾਨੂੰ ਲਿਖੋ, ਕਾਰਵਾਈ ਕਰਕੇ ਦਿਓ, ਅਸੀਂ ਇੱਥੋਂ ਗੱਡੀ ਨਹੀਂ ਜਾਣ ਦੇਣੀ।
ਅਸੀਂ ਨਾਲ ਲੈ ਜਾਵਾਂਗੇ।
ਨਾ ਜੀ, ਇੱਥੋਂ ਅਸੀਂ ਜਾ ਕੇ ਉੱਥੇ ਛੱਡ ਦਿੰਨੇ ਆ। ਅਸੀਂ ਦਰੀਆਂ ਵਿਛਾ ਲੈਣੀਆਂ, ਅਸੀਂ ਜਾਣ ਨਹੀਂ ਦੇਣਾ, ਇੱਥੋਂ ਕਾਰਵਾਈ ਕਰਕੇ ਭੇਜਣੀ ਆ। ਲਿਆਓ, ਕਾਰਵਾਈ ਕਰੋ।
ਅਸੀਂ ਨਾਲ ਲੈ ਜਾਂਦੇ ਹਾਂ, ਕੋਈ ਗੱਲ ਨਹੀਂ, ਮੈਂ ਲੈ ਕੇ ਜਾਂਦਾ।
ਤੁਸੀਂ ਦੇਖੋ ਉਹ ਨਾਲ ਲੈ ਕੇ ਜਾਂ ਕਿਸੇ ਨੇ ਨਹੀਂ ਕਰਨਾ।
ਨਾਲ ਲੈ ਕੇ ਜਾਵਾਂਗੇ ਅਸੀਂ। ਨਹੀਂ, ਐਮਐਲਏ।
ਤੁਸੀਂ ਸਰਕਾਰ ਦੇ ਦਬਾਅ ਥੱਲੇ ਚੱਲ ਰਹੇ ਆ।
ਅਸੀਂ ਥਾਣੇ ਜਾਵਾਂਗੇ।
ਅਸੀਂ ਲੈ ਜਾਂਦੇ ਹਾਂ, ਕੋਈ ਗੱਲ ਨਹੀਂ।
ਐਸਪੀ ਸਾਹਿਬ, ਮੈਂ ਤੁਹਾਡਾ ਬਹੁਤ ਰਿਸਪੈਕਟ ਕਰਦਾ, ਸਾਡੇ ਨਾਲ ਧੱਕਾ ਹੋ ਰਿਹਾ, ਧੱਕਾ।
ਕੋਈ ਗੱਲ ਨਹੀਂ, ਮੈਂ ਲੈ ਜਾਂਦਾ।
ਬਦਮਾਸ਼ੀ ਕਰ ਰਿਹਾ ਭੈਣ ਝਾੜੂ ਵਾਲੇ।
ਉਹ ਨਹੀਂ ਐਮਐਲਏ ਸਾਹਿਬ, ਲੈ ਜਾਂਦੇ। ਆਓ ਲਿਆਓ ਗੱਡੀ, ਮੈਂ ਲੈ ਜਾਂਦਾ।
ਤੁਸੀਂ ਇਹਦੀ ਗਰੰਟੀ ਕੀ ਕਾਰਵਾਈ ਦੀ ਐਸਪੀ ਸਾਹਿਬ?
ਮੈਂ ਪਾਇਲਟ ਕਰਕੇ। ਕੋਈ ਗੱਲ ਨਹੀਂ ਭਾਈ ਸਾਹਿਬ, ਅਸੀਂ ਲੈ ਜਾਂਦੇ ਹਾਂ।
ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਸਾਡੇ ਸਤਿਕਾਰਯੋਗ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ।
ਹੈਲੋ।
ਚਲੋ ਜਾਓ ਇੱਧਰੋਂ, ਗੱਡੀ ਦੇ ਦਿਓ ਯਾਰ। ਕੋਈ ਗੱਲ ਨਹੀਂ, ਚਲੋ ਹੁਣ ਆਇਆ ਜੀ ਮੈਂ, ਠੀਕ ਹੈ।
ਭਾਈ ਸਾਹਿਬ, ਇੱਥੇ ਐਮਐਲਏ ਤੁੰਗ ਦਲਬੀਰ ਸਿੰਘ ਤੁੰਗ ਬਾਬਾ ਬਕਾਲਾ ਇੱਥੇ ਸਾਡੇ ਆ ਕੇ ਬਦਮਾਸ਼ੀ ਕਰਦਾ ਨਾਲ ਗੁੰਡੇ ਲੈ ਕੇ, ਔਰ ਇੱਥੇ ਪੁਲਿਸ ਆਈ ਆ।
ਦਲਵੀਰ ਸਿੰਘ ਤੋਂ।
ਮੈਂ ਪੁਲਿਸ ਨੂੰ ਕਹਿ ਰਿਹਾ ਕਾਰਵਾਈ ਕਰੋ, ਅਸੀਂ ਗੁੰਡਾਗਰਦੀ ਨਹੀਂ ਚੱਲਣ ਦੇਣੀ ਇੱਥੇ ਆਮ ਆਦਮੀ ਪਾਰਟੀ ਵਾਲਿਆਂ ਦੀ।
ਉਹ ਇੱਕ ਬੰਦਾ ਦੋ।
ਮੇਰੀ ਡੀਸੀ ਐਸਡੀਐਮ ਸਾਹਿਬ ਨਾਲ ਆਈ ਹੋਈ ਹੈ, ਐਸਡੀਐਮ ਸਾਹਿਬ ਦੇ ਆ ਰਹੇ ਇੱਥੇ, ਉਹਨਾਂ ਦੀ ਵੇਟ ਕਰ ਰਹੇ ਆ।
ਐਸਪੀ ਸਾਹਿਬ, ਬਾਕੀ ਗੱਡੀਆਂ ਭਜਾ ਕੇ ਲੈ ਗਏ ਪਿੱਛੋਂ ਨਾਲ।
ਕੋਈ ਗੱਲ ਨਹੀਂ ਯਾਰ, ਦੇਖ ਲੈਂਦੇ।
ਇਹ ਇੱਥੇ ਆ ਕੇ ਬਦਮਾਸ਼ੀ ਕਰਦੇ, ਸਾਡੇ ਬੰਦਿਆਂ ਨੂੰ ਡਰਾਉਂਦੇ ਧਮਕਾਉਂਦੇ ਆ ਬੂਥਾਂ ਤੇ। ਨਹੀਂ ਦੇਣਾ।
ਉਹ ਬੰਦੇ ਕੋਈ ਨਾ, ਪੁਲਿਸ
ਬੰਦੇ ਕੱਢੀ ਜਾਂਦੇ ਵਿੱਚੋਂ। ਲਾਈਵ ਚੱਲ ਰਿਹਾ ਮੇਰਾ, ਵੀਡੀਓਗ੍ਰਾਫੀ ਹੋਈ ਆ।
ਥਾਣੇ ਦੇ ਵਿੱਚ ਲੈ ਜਾਂਦੇ ਹਾਂ।
ਆਪਾਂ ਥਾਣੇ ਚੱਲੀਏ, ਉੱਥੇ ਚੱਲੀਏ।
ਮੇਰੀ
ਥਾਣੇ ਦਰੀਆਂ ਮੰਗਾਓ।
ਥਾਣੇ।
ਮੈਂ ਕਹਿ ਰਿਹਾ।
ਜੋ ਅਮਨ ਸ਼ਾਂਤੀ।
ਨਹੀਂ ਨਹੀਂ, ਐਸਐਚਓ ਸਾਹਿਬ, ਅਸੀਂ ਸ਼ਾਂਤੀ ਨਾਲ ਆ। ਇਹ ਨਾ ਦੇਖੋ, ਸਾਡੇ ਤੇ ਇੱਕ ਵੀ ਬੰਦਾ ਬਾਹਰ ਨਹੀਂ ਹੈਗਾ।
ਇੱਕ ਇਹ ਫਿਰਦਾ ਐਸਪੀ ਸਾਹਿਬ, ਇੱਕ ਬਦਮਾਸ਼ ਉਹ ਲਾਡੀ ਢੋਸ ਫਿਰਦਾ, ਉਹ ਤਾਂ ਪੂਣੀਆਂ ਤੋਂ ਹੁਣ ਭਜਾਇਆ ਬੰਦਿਆਂ ਨੇ। ਇੱਕ ਉਹ ਬਦਮਾਸ਼ੀ ਕਰ ਰਿਹਾ, ਪਹਿਲਾਂ ਲੋਹੀਆਂ ਬਦਮਾਸ਼ੀ ਕਰਕੇ ਆਇਆ।
ਐਮਐਲਏ ਸਾਹਿਬ ਨਹੀਂ ਜਾਂਦੇ।
ਇਹ ਚੱਲ ਜਾਣਾ, ਇਹ ਭੱਜ ਜਾਣਾ, ਤੁਸੀਂ ਛੱਡ ਦੇਣਾ ਇਹਨੂੰ?
ਨਹੀਂ ਛੱਡ।
ਛੱਡ ਦੇਣਾ, ਮੈਂ ਕਹੀ ਜਾਣਾ।
ਚਲੋ ਆਪਣੇ ਕੋਲ ਰਿਕਾਰਡਿੰਗ ਆ।
ਤੁਸੀਂ ਲੋਕੋ ਦੱਸੋ ਕੀ ਕਰਨਾ ਆਪਾਂ? ਕਾਰਵਾਈ, ਤੁਸੀਂ ਦੱਸੋ ਕੀ ਕਰਨਾ?
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਜੀ, ਕਾਰਵਾਈ ਹੋਣੀ ਚਾਹੀਦੀ।
ਲੈ ਜਾਂਦੇ ਪਾਇਲਟ ਲਓ ਗੱਡੀ ਪਾਇਲਟ।
ਲੈ ਗੱਡੀ
ਐਸਪੀ ਸਾਹਿਬ,
ਨਹੀਂ ਜਾਂਦੇ, ਨਹੀਂ ਜਾਂਦੇ, ਨਹੀਂ ਐਮਐਲਏ ਸਾਹਿਬ, ਕੋਈ ਗੱਲ ਨਹੀਂ।
ਹੱਥ ਜੋੜਦਾ ਤੁਹਾਡੇ ਅੱਗੇ ਹੱਥ, ਕਿਉਂ ਗੁੰਡਾਗਰਦੀ ਹੁਣ ਇਹਨਾਂ ਨੂੰ ਗੁੰਡਿਆਂ ਨੂੰ ਨੱਥ ਨਹੀਂ ਇਹਨਾਂ ਨੂੰ ਨੱਥ ਪਾਓ ਗੁੰਡਿਆਂ ਨੂੰ।
ਨਹੀਂ ਹੋਣ
ਅਮਨ ਸ਼ਾਂਤੀ ਨਾਲ ਵੋਟਾਂ।
ਇਹ ਲੋਕ ਆਮ ਆਦਮੀ ਪਾਰਟੀ ਵਾਲੇ।
ਐਸਪੀ ਸਾਹਿਬ, ਸਾਡੀ ਹੱਥ
ਜੀ ਅਸੀਂ ਨਾਲ ਲੈ ਕੇ ਜਾਂਦੇ, ਪਾਇਲਟ ਕਰੋ ਗੱਡੀ ਆਪਣੀ, ਪਾਇਲਟ ਕਰੋ।
ਚਲੋ।
ਕੋਈ ਗੱਲ ਨਹੀਂ।
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਐਮਐਲਏ ਇਕਬਾਲ ਸਿੰਘ ਟੌਂਗ ਮੁਰਦਾਬਾਦ! ਮੁਰਦਾਬਾਦ! ਗੁੰਡਾਗਰਦੀ ਨਹੀਂ ਚੱਲਣ ਦਿਆਂਗੇ,
ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ।
ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ।
ਯਾਰ, ਕਸ਼ਮੀਰ ਨੂੰ ਬੁਲਾਓ, ਕਿੱਥੇ ਆ ਆਪਣੇ ਵਾਲੀ ਗੱਡੀ? ਬਾਬਾ ਕਿੱਥੇ ਆ?
ਬਾਬਾ ਕਿੱਥੇ ਆ?
ਆ ਫਿਰਦਾ ਬਾਬਾ, ਆਪਣੇ ਵਾਲੀ ਗੱਡੀ ਕਰ ਪਾਸੇ। ਇਹਨੂੰ ਕਰ ਗੱਡੀ। ਓਕੇ।
ਇੱਥੇ ਜਗ੍ਹਾ ਦੇ ਦੂ। ਜੋੜ ਕੇ। ਨਹੀਂ ਨਹੀਂ, ਅਸੀਂ ਕਰਾਉਂਦੇ ਆ ਜੀ, ਸਾਡੇ ਬੰਦੇ ਸਾਰੇ ਕਾਇਮ ਆ ਜੀ, ਕੋਈ ਕਮਜ਼ੋਰ ਨਹੀਂ ਬੰਦਾ ਸਾਡਾ ਇੱਥੇ। ਆ ਦਲਬੀਰ।
ਉਹ ਕਾਕਾ, ਪਿੱਛੋਂ ਗੱਡੀ ਕਰਾਓ ਪਿੱਛੇ ਉਹ।
ਮਾੜਾ ਆਪਣਾ ਟਰੈਕਟਰ ਵੀ ਕਰੋ ਪਿੱਛੇ।
ਇਹ ਨਾ ਤੁਸੀਂ ਲੈਣ ਭਜਾ ਕੇ ਲੈ ਜਿਹੜੀ ਗੱਡੀ ਹੁਣ ਤੁਸੀਂ।
ਇਹਨੂੰ ਪਿੱਛੇ ਕਰ, ਇੱਥੇ ਵਾੜ ਦੋ ਆਪਣੀ। ਮਾੜਾ ਸਾਈਡ ਤੇ, ਸਾਈਡ ਤੇ, ਸਾਈਡ ਤੇ, ਸਾਈਡ। ਮਾੜਾ ਮੇਰਾ ਅੰਕਲ ਜੀ, ਮਾੜਾ ਸਾਈਡ ਤੇ ਜਾਓ।
सर, वो हमने पुलिस को दे दिया।
ਆਓ ਸਰ, ਆਓ।
ਸਰ।
ਆਓ ਜੀ।
सर, हमने वो एमएलए पुलिस को दे दिया सर।
ਮਾੜਾ ਭਾਈ ਨੇ ਲਾਈਵ ਕੀਤਾ। ਆਓ ਭਾਜੀ।
सर।
ਕਰਾਇਓ ਯਾਰ।
ਯਾਰ, ਟਰੈਕਟਰ ਪਿੱਛੇ ਕਰੋ।
मैं क्या वो मैसेज हमारे वो हमने
ਆਪ ਉਹਨੂੰ ਕਹੇ ਟਰੈਕਟਰ ਜਬ हम ਟਰੈਕਟਰ ਬਸ ਟਰੈਕਟਰ ਕਰਾਓ ਪਾਸੇ, ਟਰੈਕਟਰ ਸਾਈਡ ਤੇ ਕਰ।
वॉइस वॉइस मैसेज भेज दो, एक मैसेज लिख के भेज दो।
ਚਲੋ ਕੋਈ ਨਾ, ਰਸਤਾ ਚਾਲੂ ਕਰੋ।
बस।
ਜਾਂ ਸੰਭਾਲੋ ਬੂਥ।
ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਐਮਰਜੈਂਸੀ 'ਚ ਤੁਹਾਨੂੰ ਵੀਡੀਓ ਪਾ ਰਿਹਾ। ਅੱਜ ਮੈਂ ਸ਼ਾਬਾਸ਼ ਦੇਣਾ ਚਾਹੁੰਦਾ ਔਰ ਸਾਡੇ ਭਰਾ ਨੂੰ, ਨਿਧੜਕ ਜਰਨੈਲ ਨੂੰ, ਲਾਡੀ ਸ਼ੇਰੋਵਾਲੀਆ ਸਾਹਿਬ ਨੂੰ, ਕਿ ਉਹਨੇ ਮੌਜੂਦਾ ਸਰਕਾਰ ਦਾ ਇੱਕ ਐਮਐਲਏ ਅੱਜ ਜਿਹੜਾ ਇਲੈਕਸ਼ਨ ਕਮਿਸ਼ਨ ਦੀਆਂ ਧੱਜੀਆਂ ਉਡਾ ਰਿਹਾ ਸੀ ਬਾਬੇ ਬਕਾਲੇ ਦਾ, ਉਹਨੂੰ ਘੇਰਿਆ। ਤੇ ਮੈਂ ਕੱਲ੍ਹ ਦਾ ਸ਼ਿਕਾਇਤਾਂ ਕਰ ਰਿਹਾ, ਲੇਕਿਨ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਸਰਕਾਰ ਦੇ ਸਾਰੇ ਮੰਤਰੀ ਔਰ ਸਾਰੇ ਐਮਐਲਏ ਸਾਹਿਬਾਨ ਜਲੰਧਰ ਦੇ ਉੱਥੇ ਵਾਰਡਸ ਦੇ ਵਿੱਚ ਬੈਠੇ ਆ ਤੇ ਘੁੰਮ ਰਹੇ ਆ, ਤੇ ਜਦੋਂ ਕੋਈ ਅਸੀਂ ਸ਼ਿਕਾਇਤ ਕਰਦੇ ਆ ਤਾਂ ਸ਼ਿਕਾਇਤ ਤੇ ਕੋਈ ਇਹਨਾਂ ਦਾ ਰਿਟਰਨਿੰਗ ਆਫੀਸਰ ਤੇ ਕੋਈ ਵਿਅਕਤੀ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਹੈਗਾ ਉਹ ਆਪਦਾ ਅਸਰ ਨਹੀਂ ਦਿਖਾਉਂਦਾ। ਔਰ ਸਾਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਜਲੰਧਰ ਤੋਂ ਬਾਹਰ ਚਲੇ ਜਾਓ। ਅਸੀਂ ਜਲੰਧਰ ਤੋਂ ਬਾਹਰ ਬੈਠੇ ਹਾਂ। ਸੋ ਮੇਰੇ ਕਹਿਣ ਦਾ ਮਤਲਬ ਅੱਜ ਫੜ ਲਿਆ ਜਿਪਸੀਆਂ ਦੇ ਨਾਲ, ਗਨਮੈਨਾਂ ਦੇ ਨਾਲ, ਜਿਹੜਾ ਕਿ ਕੋਈ ਵੀ ਬਾਹਰਲਾ ਵਿਅਕਤੀ ਉੱਥੇ ਘੁੰਮ ਨਹੀਂ ਸਕਦਾ, ਤੇ ਉਹਨੂੰ ਉੱਥੇ ਘੇਰ ਲਿਆ ਜਲੰਧਰ ਦਾ ਜਿਹੜਾ ਐਮਐਲਏ ਸੀਗਾ ਬਾਬੇ ਬਕਾਲੇ ਦਾ। ਸੋ ਹੁਣ ਮੇਰੀ ਇਹ ਬੇਨਤੀ ਹੈ, ਜੇ ਕਿਸੇ ਪ੍ਰਕਾਰ ਦਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ, ਮੈਂ ਤੇ ਸਾਰੇ ਲੀਡਰਸ਼ਿਪ ਇਕੱਠੇ ਹੋ ਰਹੇ ਹਾਂ ਤੇ ਰਾਏ ਕਰਕੇ ਤੁਹਾਨੂੰ ਅਸੀਂ ਸੁਨੇਹਾ ਦੇਵਾਂਗੇ, ਜਿਹੜੇ ਪੰਜਾਬ ਤੋਂ ਬਾਹਰ ਬੈਠੇ ਆ ਸਾਰੇ ਕਾਂਗਰਸੀ ਭਰਾ, ਤੇ ਫਿਰ ਤੁਸੀਂ ਸਾਰਿਆਂ ਨੇ ਜਲੰਧਰ ਵੱਲ ਕੂਚ ਕਰ ਲੈਣਾ। ਫਿਰ ਅਸੀਂ ਵੀ ਜਾ ਕੇ ਉੱਥੇ ਡਟ ਕੇ ਲੜਾਈ ਲੜਾਂਗੇ। ਜੇ ਪ੍ਰਸ਼ਾਸਨ ਦੇ ਬਾਹਰ ਧਰਨਾ ਲਾਉਣਾ ਪਿਆ, ਆਰਓ ਦੇ ਬਾਹਰ ਧਰਨਾ ਲਾਉਣਾ ਪਿਆ ਤੇ ਡੀਸੀ ਦੇ ਬਾਹਰ ਜਾਂ ਕਮਿਸ਼ਨਰ ਦੇ ਬਾਹਰ ਜਾਂ ਡੀਆਈਜੀ ਦੇ ਬਾਹਰ, ਐਸਐਸਪੀ ਦੇ ਬਾਹਰ ਧਰਨਾ ਲਾਉਣਾ ਪਿਆ, ਆਪਾਂ ਹੋਰ ਅੱਧੇ ਪੌਣੇ ਘੰਟੇ ਦੇ ਵਿੱਚ ਫੈਸਲਾ ਕਰਾਂਗੇ ਇਸ ਗੱਲ ਦਾ, ਕਿਉਂਕਿ ਇਹਨਾਂ ਦੇ ਜਿਹੜੇ ਐਮਐਲਏ ਹੈ ਉਹਨਾਂ ਨੂੰ ਜਿਹੜੀ ਇਹਨਾਂ ਦੀ ਪੁਲਿਸ ਹੈ ਔਰ ਮੁਲਾਜ਼ਮ ਹੈਗੇ ਆ, ਉਹ ਬਾਹਰ ਨਹੀਂ ਕੱਢ ਰਹੇ। ਸੋ ਜੇ ਕੋਈ ਬਣਦੀ ਕਾਰਵਾਈ ਨਾ ਹੋਈ ਤੇ ਜੇ ਇਦਾਂ ਹੀ ਚੱਲਦਾ ਰਿਹਾ ਤਾਂ ਆਪਾਂ ਅੱਧੇ ਘੰਟੇ ਤੱਕ ਤਿਆਰ ਰਹੋ ਜੋ ਸਾਰੇ ਜਾਣੇ। ਮੈਂ ਵੀ ਹਜੇ ਉਵੇਂ ਹੀ ਬੈਠਾ ਸੀਗਾ, ਤਿਆਰ ਹੁੰਨੇ ਆ। ਸੋ ਕਾਇਮ ਹੋ ਜਾਓ ਤੇ 4-4 10-10 ਬੰਦੇ ਲੈ ਕੇ ਤੁਸੀਂ ਫਿਰ ਜਲੰਧਰ ਵੱਲ ਨਿਕਲ ਪੈਣਾ ਹੈ, ਕਿਉਂਕਿ ਆਪਾਂ ਇਹ ਬਦਮਾਸ਼ੀ ਬਿਲਕੁਲ ਨਹੀਂ ਚੱਲਣ ਦੇਣੀ। ਔਰ ਜਿਸ ਪ੍ਰਕਾਰ ਦੀਆਂ ਇਹ ਕੋਝੀਆਂ ਹਰਕਤਾਂ ਕਰ ਰਹੀ ਹੈ ਸਰਕਾਰ, ਇਹ ਕੰਮ ਨਹੀਂ ਚੱਲਣਾ। ਇਹਨਾਂ ਦੇ ਐਮਐਲਏ ਦਾ ਕੀ ਮਤਲਬ ਅੱਜ ਸ਼ਾਹਕੋਟ ਦੇ ਵਿੱਚ ਘੁੰਮਣ ਦਾ, ਬਾਹਰਲਾ ਐਮਐਲਏ? ਸੋ ਸ਼ਿਕਾਇਤ ਮੇਰਾ ਖਿਆਲ ਦਰਜ ਹੋ ਗਈ ਹੈ, ਵੇਖਦੇ ਹਾਂ ਪੁਲਿਸ ਕੀ ਕਾਰਵਾਈ ਕਰਦੀ ਹੈ ਤੇ ਤਿਆਰ ਰਹੋ ਜੋ ਤੇ ਅੱਧੇ ਘੰਟੇ ਦੇ ਵਿੱਚ ਫਿਰ ਤੁਹਾਨੂੰ ਦੁਬਾਰੇ ਸੁਨੇਹਾ ਲਾਉਣੇ ਆ ਮੇਰਾ ਵੀਰ। ਸਾਰੇ ਜ਼ਿਲ੍ਹੇ ਪ੍ਰਧਾਨਾਂ ਨੂੰ, ਸਾਰੇ ਜਿਹੜੇ ਸਾਬਕਾ ਐਮਐਲਏ ਸਾਹਿਬਾਨਾਂ ਨੂੰ, ਤੇ ਜਲੰਧਰ ਵਾਲੇ ਨਹੀਂ, ਜਲੰਧਰ ਵਾਲੇ ਆਪਦੇ ਕੰਮਾਂ ਤੇ ਲੱਗੇ ਰਹੋ। ਜਲੰਧਰ ਵਾਲੇ ਕਿਸੇ ਵਿਅਕਤੀ ਨੂੰ ਵੀ ਉੱਥੇ ਆਉਣ ਦੀ ਲੋੜ ਨਹੀਂ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਰੇ ਜਾਣੇ ਤਿਆਰ ਰਹੋ ਜੋ। ਔਰ ਲਾਡੀ ਸ਼ੇਰੋਵਾਲੀਆ ਸਾਹਿਬ, ਤੁਹਾਨੂੰ ਵਧਾਈ ਦੇਣਾ ਚਾਹੁੰਦਾ ਔਰ ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ, ਲੋਕਲ ਜਿਹੜੇ ਆਪਣੇ ਜਲੰਧਰ ਦੇ ਵਿੱਚ ਲੋਕ ਆਪਣੇ ਬੈਠੇ ਹੈ, ਜਿਹੜੇ ਬੂਥਾਂ ਤੇ ਬੈਠੇ ਹੈ, ਜਿਹੜਾ ਵੀ ਇਹਨਾਂ ਦਾ ਐਮਐਲਏ ਆਉਂਦਾ ਹੈ, ਉਹਦੀ ਕਾਈਂਡਲੀ ਕਿਰਪਾ ਕਰਕੇ ਉਹਦੀ ਕਾਨੂੰਨ ਨੂੰ ਆਪਦੇ ਹੱਥ 'ਚ ਲੈਣ ਦੀ ਲੋੜ ਨਹੀਂ, ਲੇਕਿਨ ਉਹਦੇ ਅੱਗੇ ਗੱਡੀ ਦੇ ਖੜੇ ਹੋ ਕੇ ਉਹਦੀ ਵੀਡੀਓ ਬਣਾਓ ਤੇ ਉਹਦੀ ਸਾਰੀ ਵੀਡੀਓ ਬਣਾ ਕੇ ਲਾਈਵ ਹੋ ਜਾਓ, ਤਾਂ ਜੋ ਉਹਦੇ ਤੇ ਬਣਦੀ ਕਾਰਵਾਈ ਆਪਾਂ ਕਰਾ ਸਕੀਏ। ਬਹੁਤ ਬਹੁਤ ਤੁਹਾਡਾ ਧੰਨਵਾਦ, ਤਕੜੇ ਰਹੋ। ਚੁਣਾਵ ਆਪਾਂ ਜਿੱਤ ਚੁੱਕੇ ਹਾਂ, ਹੁਣ ਮਾਰਜਨ ਵਧਣਾ ਬਾਕੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੂਗਾ ਕਿ ਇਹ ਚੁਣਾਵ ਨੇ ਇੱਕ ਵੱਡੀ ਫਤਿਹ ਬਖਸ਼ਣੀ ਹੈ ਕਾਂਗਰਸ ਪਾਰਟੀ ਨੂੰ ਔਰ ਦਿਸ਼ਾ ਤੇ ਦਸ਼ਾ ਪੰਜਾਬ ਦੀ ਚੇਂਜ ਬਦਲਣੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਡਟੇ ਰਹੋ ਜਲੰਧਰ ਵਾਸੀਓ ਔਰ ਕੋਸ਼ਿਸ਼ ਕਰੋ ਪੋਲਿੰਗ ਵੱਧ ਤੋਂ ਵੱਧ ਹੋ ਸਕੇ। ਜਿੰਨੀ ਘਰਾਂ ਚੋਂ ਲੋਕਾਂ ਨੂੰ ਕੱਢ ਕੇ ਲਿਆ ਕੇ ਆਪਾਂ ਪੋਲਿੰਗ ਕਰਾ ਲਾਂਗੇ, ਉਹ ਸਾਡੇ ਵਾਸਤੇ ਬਿਹਤਰੀਨ ਹੋਊਗੀ। ਧੰਨਵਾਦ ਜੀ, ਜਿਉਂਦੇ ਰਹੋ ਤੇ ਜੇ ਕੋਈ ਐਮਐਲਏ ਮਿਲਦਾ ਜਾਂ ਬਾਹਰਲਾ ਸੱਜਣ ਮਿਲਦਾ, ਉਹਦੀ ਵੀਡੀਓ ਬਣਾ ਕੇ ਲਾਈਵ ਹੋ ਜਾਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.